ਮਜ਼ਦੂਰਾਂ ਦੀ ਜਿਹੜੀ ਜ਼ਿੰਦਗੀ, 10-10 ਮਰਲੇ ਦੇ ਪਲਾਟ ਦਿੱਤੇ ਜਾਣ, ਤਾਂ ਇਹਦੇ ਤੇ ਜਿਹੜਾ ਘਰ।
ਪੰਜਾਬ ਖੇਤ ਮਜ਼ਦੂਰ ਯੂਨੀਅਨ ਜਿੰਦਾਬਾਦ। ਲੋਕਾਂ ਦੇ ਏਕਾ ਜਿੰਦਾਬਾਦ। ਮਜ਼ਦੂਰਾਂ ਨੂੰ ਨਰੇਗਾ ਦੇ ਸਾਲ ਭਰ ਕੰਮ ਦਿਓ।
ਮੈਂ ਹਰਮੇਸ਼ ਮਾਲੜੀ, ਸੂਬਾ ਵਿੱਤ ਸਕੱਤਰ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਅਸੀਂ ਇੱਥੇ ਐਸਡੀਐਮ ਨਕੋਦਰ ਦੇ ਦਫ਼ਤਰ ਅੱਗੇ ਸਾਡੀ ਜਥੇਬੰਦੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਮਜ਼ਦੂਰਾਂ ਦੀਆਂ ਬਹੁਤ ਹੀ ਹੱਕੀ ਤੇ ਵਾਜਬ ਮੰਗਾਂ ਦੇ ਵਾਸਤੇ ਇੱਥੇ ਧਰਨਾ ਲਾਇਆ। ਇਹ ਧਰਨਾ ਸਾਡੀ ਸੂਬਾ ਕਮੇਟੀ ਦੇ ਸੱਦੇ ਦੇ ਉੱਤੇ ਅਸੀਂ ਪੂਰੇ ਪੰਜਾਬ ਦੇ ਵਿੱਚ 30 ਤੇ 31 ਜਨਵਰੀ ਨੂੰ 2 ਦਿਨ ਲਗਾਤਾਰ ਇਹ ਧਰਨੇ ਲਾਏ ਆ। ਇਹ ਧਰਨੇ ਅੱਜ ਸਾਨੂੰ ਇਸ ਕਰਕੇ ਲਾਉਣ ਲਈ ਮਜਬੂਰ ਹੋਣਾ ਪਿਆ ਕਿ ਪੰਜਾਬ ਦੀ ਜਿਹੜੀ ਭਗਵੰਤ ਮਾਨ ਸਰਕਾਰ, ਜਦੋਂ ਉਹਨਾਂ ਨੇ ਰਾਜਗੱਦੀ ਸਾਂਭਣੀ ਸੀ ਤਾਂ ਉਹਨਾਂ ਨੇ ਬੜੇ ਜੋਸ਼ੋ ਖਰੋਸ਼ ਨਾਲ ਪੰਜਾਬ ਦੇ ਵਿੱਚ ਇਹ ਪ੍ਰਚਾਰ ਕੀਤਾ ਕਿ ਪੰਜਾਬ ਦੀਆਂ ਪਹਿਲੀਆਂ ਸਰਕਾਰਾਂ ਕਾਂਗਰਸ ਤੇ ਅਕਾਲੀ ਇਹ ਭ੍ਰਿਸ਼ਟ ਨੇ। ਉਹ ਕਹਿੰਦੇ ਸੀ ਕਿ ਇੱਥੇ ਦਾ ਸਰਕਾਰੀ ਤੰਤਰ ਭ੍ਰਿਸ਼ਟ ਆ ਤੇ ਅਸੀਂ ਕਹਿੰਦੇ ਸੀ ਵੀ ਇੱਥੇ ਵੱਡਾ ਬਦਲਾਅ ਲਿਆਉਣਾ। ਉਹ ਬਦਲਾਅ ਕੀ ਲਿਆਉਣਾ? ਕਹਿੰਦੇ ਸੀ ਵੀ ਕਿਸੇ ਮਜ਼ਦੂਰ ਨੂੰ, ਕਿਸੇ ਕਿਸਾਨ ਨੂੰ, ਕਿਸੇ ਮੁਲਾਜ਼ਮ ਨੂੰ, ਕਿਸੇ ਬੇਰੁਜ਼ਗਾਰ ਨੂੰ ਇੱਥੇ ਧਰਨਾ ਨਹੀਂ ਲਾਉਣਾ ਪਊਗਾ। ਕਹਿੰਦੇ ਸੀ ਅਸੀਂ ਰੇਤਾ, ਬਜਰੀ, ਸੀਮੈਂਟ ਜਿਹਦੀ ਬਲੈਕ ਮਾਰਕੀਟਿੰਗ ਚੱਲ ਰਹੀ ਆ, ਉਹ ਬੰਦ ਕਰ ਦਿਆਂਗੇ। ਉਹਨਾਂ ਨੇ ਕਿਹਾ ਸੀ ਕਿ ਇੱਥੇ ਪੰਜਾਬ ਦੇ ਵਿੱਚੋਂ ਜਿਹੜੇ ਚਿੱਟੇ ਵਰਗੇ ਘਾਤਕ ਨਸ਼ੇ ਆ, ਉਹ 4 ਮਹੀਨਿਆਂ 'ਚ ਖਤਮ ਕਰ ਦਿਆਂਗੇ। ਅਸੀਂ ਕਹਿੰਦੇ ਸੀ ਸਾਰੇ ਦਫ਼ਤਰਾਂ ਦੇ ਵਿੱਚ ਪਾਰਦਰਸ਼ਤਾ ਲਿਆਵਾਂਗੇ, ਕਿਸੇ ਨੂੰ ਰਿਸ਼ਵਤ ਨਹੀਂ ਦੇਣੀ ਪਊਗੀ। ਪਰ ਅਫਸੋਸ ਦੀ ਗੱਲ ਕਿ ਅੱਜ 3 ਸਾਲ ਪੂਰੇ ਹੋਣੇ ਵਾਲੇ ਆ, ਇਹ ਸਰਕਾਰ ਨੂੰ ਕੋਈ ਵੀ ਬਦਲਾਅ ਨਹੀਂ ਆਇਆ। ਸਗੋਂ ਦੀ ਇਹ ਕਹਿਣਾ ਦੇ ਵਿੱਚ ਸਾਨੂੰ ਕੋਈ ਸੰਕੋਚ ਨਹੀਂ ਕਿ ਪਿਛਲੀਆਂ ਸਰਕਾਰਾਂ ਦੇ ਨਾਲੋਂ ਵੀ ਇਹ ਸਰਕਾਰ ਨਖਿੱਧ ਸਾਬਤ ਹੋਈ ਆ। ਉਸੇ ਤਰ੍ਹਾਂ ਪੰਜਾਬ ਦੇ ਵਿੱਚ ਨਸ਼ੇ ਵੇਚੇ ਜਾ ਰਹੇ ਨੇ, ਉਸੇ ਤਰ੍ਹਾਂ ਨੌਜਵਾਨਾਂ ਦੀਆਂ ਨਸ਼ਿਆਂ ਕਰਕੇ ਮੌਤਾਂ ਹੋ ਰਹੀਆਂ। ਪੰਜਾਬ ਦੀ ਹਰ ਗਲੀ, ਨੁੱਕਰ, ਸ਼ਹਿਰ, ਪਿੰਡ ਦੇ ਵਿੱਚ ਲੁੱਟਾਂ ਖੋਹਾਂ ਵਾਲੇ ਦੰਦ ਲਾਉਂਦੇ ਫਿਰਦੇ ਆ, ਲੋਕਾਂ ਦੇ ਉਹ ਧੌਣਾਂ ਵੱਢ ਰਹੇ ਨੇ, ਪਰ ਸਰਕਾਰ, ਇੱਥੋਂ ਦੀ ਪੁਲਿਸ ਜਿਹੜੀ ਆ, ਉਹ ਸੁੱਤੀ ਪਈ ਆ, ਉਹ ਇਹਦਾ ਕੋਈ ਹੱਲ ਨਹੀਂ ਕਰ ਰਹੀ। ਔਰ ਸਭ ਤੋਂ ਵੱਧ ਕੇ ਜਿਹੜੇ ਇੱਥੋਂ ਦੇ ਦਲਿਤ ਮਜ਼ਦੂਰ ਨੇ, ਬੇਜ਼ਮੀਨੇ, ਜਿਹੜੇ ਸਭ ਤੋਂ ਵੱਧ ਲੁੱਟੇ ਲਤਾੜੇ ਨੇ, ਜਿਨ੍ਹਾਂ ਦੇ ਉੱਤੇ ਮਹਿੰਗਾਈ ਦੀ ਮਾਰ ਆ, ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਜਿਨ੍ਹਾਂ ਦੇ ਸਿਰ ਦੇ ਉੱਤੇ ਕਰਜ਼ਿਆਂ ਦੀਆਂ ਪੰਡਾਂ ਭਾਰੀਆਂ ਹੋ ਰਹੀਆਂ, ਜਿਨ੍ਹਾਂ ਨੂੰ ਨਸ਼ਿਆਂ ਦੇ ਵਿੱਚ ਜਿਹੜਾ ਲਾਇਆ ਜਾ ਰਿਹਾ ਇੱਥੋਂ ਦੇ ਸਮਗਲਰਾਂ ਵੱਲੋਂ ਸਰਕਾਰ ਦੀ ਸਰਪ੍ਰਸਤੀ ਦੇ ਹੇਠ, ਉਹਨਾਂ ਮਜ਼ਦੂਰਾਂ ਦੀ ਸਰਕਾਰ ਗੱਲ ਸੁਣਨ ਵਾਸਤੇ ਤਿਆਰ ਨਹੀਂ। ਅਸੀਂ ਪਿਛਲੇ 3 ਸਾਲਾਂ ਤੋਂ ਇਹ ਸਰਕਾਰ ਦੇ ਬਣਨ ਦੇ ਸਮੇਂ ਤੋਂ ਲੈ ਕੇ ਸਰਕਾਰ ਦੇ ਕਦੇ ਅਸੀਂ ਸੰਗਰੂਰ ਭਗਵੰਤ ਮਾਨ ਦੀ ਕੋਠੀ ਮੂਹਰੇ, ਕਦੇ ਚੰਡੀਗੜ੍ਹ ਮੋਹਾਲੀ ਦੇ ਵਿੱਚ, ਕਦੇ ਕਿਤੇ ਤੇ ਕਦੇ ਕਿਤੇ ਅਸੀਂ ਧਰਨੇ ਲਾਉਨੇ ਆ। ਲੱਖਾਂ ਰੁਪਈਏ, 10-10 ਰੁਪਈਏ ਇਕੱਠੇ ਕਰਕੇ ਅਸੀਂ ਇਕੱਠੇ ਕਰਦੇ ਆ, ਲੋਕਾਂ ਨੂੰ ਲੈ ਕੇ ਜਾਂਦੇ ਆ। ਪਰ ਇਸ ਨਖਿੱਧ ਮੁੱਖ ਮੰਤਰੀ ਨੇ ਅੱਜ ਤੱਕ ਮਜ਼ਦੂਰਾਂ ਦੇ ਨਾਲ ਇੱਕ ਵੀ ਮੀਟਿੰਗ ਨਹੀਂ ਕੀਤੀ। ਜਿਹੜਾ ਇਹ ਕਹਿੰਦਾ ਸੀ ਕਿ ਮੈਂ ਗਰੰਟੀ ਦਿੰਨਾ ਕਿ ਇੱਥੇ ਜਿਹੜੀ ਪੈਨਸ਼ਨ ਆ ਮੈਂ ਦੁੱਗਣੀ ਕਰੂੰਗਾ, ਕਹਿੰਦਾ ਸੀਗਾ ਵੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਦੇ ਖਾਤੇ ਵਿੱਚ ਪਾਵਾਂਗੇ, ਪਰ ਅੱਜ ਇਹ ਵਾਅਦੇ ਜਿਹੜੇ ਆ ਉਹ ਵਫਾ ਨਹੀਂ ਹੋਏ। ਉਹਨਾਂ ਦੇ ਮੰਤਰੀ ਮੰਡਲ ਵੱਲੋਂ ਜਿਹੜੀ ਕੈਬਨਿਟ ਸਬ ਕਮੇਟੀ ਬਣਾਈ ਗਈ ਆ, ਉਹਨਾਂ ਨੇ ਸਾਡੇ ਨਾਲ ਮੀਟਿੰਗਾਂ ਕੀਤੀਆਂ, ਮੰਗਾਂ ਨੂੰ ਜਾਇਜ਼ ਕਿਹਾ, ਮੰਗਾਂ ਮੰਨ ਲਈਆਂ ਗਈਆਂ, ਪਰ 3 ਸਾਲ ਦੇ ਅਰਸੇ ਦੇ ਵਿੱਚ ਇੱਕ ਵੀ ਮੰਗ ਜਿਹੜੀ ਆ ਉਹ ਮਜ਼ਦੂਰਾਂ ਦੀ ਪੂਰੀ ਨਹੀਂ ਕੀਤੀ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਜ਼ੋਰ ਨਾਲ ਕਹਿਣੀ ਚਾਹੁੰਦੇ ਆ ਕਿ ਇਸ ਤਰ੍ਹਾਂ ਦੀ ਨਿਖਿੱਧ ਸਰਕਾਰ ਪਿਛਲੀਆਂ ਸਰਕਾਰਾਂ ਵੀ ਨਹੀਂ ਸੀ। ਉਹ ਮੀਟਿੰਗਾਂ ਤਾਂ ਦੇ ਦਿੰਦੇ ਸੀ, ਉਹ ਗੱਲ ਤਾਂ ਸੁਣ ਲੈਂਦੇ ਸੀ, ਇਹ ਤਾਂ ਗੱਲ ਵੀ ਨਹੀਂ ਸੁਣਦਾ। ਸੋ ਇਸ ਕਰਕੇ ਅੱਜ ਜਿਹੜੇ ਪੰਜਾਬ ਦੇ ਦਲਿਤ ਮਜ਼ਦੂਰ ਨੇ, ਉਹ ਬੜੇ ਚੌਤਰਫੇ ਸੰਕਟ ਵਿੱਚ ਘਿਰੇ ਹੋਏ ਆ। ਇੱਕ ਪਾਸੇ ਉਹਨਾਂ ਦੇ ਨੌਜਵਾਨਾਂ ਨੂੰ ਨਸ਼ਿਆਂ ਦੇ ਉੱਤੇ ਲਾਇਆ ਜਾ ਰਿਹਾ, ਸਰਕਾਰ ਦੀਆਂ ਨੀਤੀਆਂ ਰਾਹੀਂ ਉਹਨਾਂ ਨੂੰ ਗੈਂਗਸਟਰ ਬਣਨ ਵਾਲੇ ਪਾਸੇ ਨੂੰ ਧੱਕਿਆ ਜਾ ਰਿਹਾ ਤੇ ਦਫ਼ਤਰਾਂ ਦੇ ਵਿੱਚ ਕੋਈ ਗੱਲ ਨਹੀਂ ਸੁਣੀ ਜਾ ਰਹੀ। ਪੁਲਿਸ ਦਾ ਇੰਨਾ ਉਹਦਾ ਨਿਖਿੱਧ ਰੋਲ ਹੋ ਗਿਆ ਕਿ ਥਾਣਿਆਂ ਦੇ ਵਿੱਚ ਲੋਕੀ ਆਪਣੀਆਂ ਸ਼ਿਕਾਇਤਾਂ ਲੈ ਕੇ ਜਾਂਦੇ ਆ। ਸਰਕਾਰ ਦੀ ਇਹ ਨੀਤ ਹੈ ਕਿ ਉਹ ਕਿਸੇ ਦੀ ਗੱਲ ਹੀ ਨਹੀਂ ਸੁਣਦੇ। ਇਸ ਨਕੋਦਰ ਪੁਲਿਸ ਥਾਣੇ ਦੇ ਵਿੱਚ ਵੀ ਕਈ ਇਸ ਤਰ੍ਹਾਂ ਦੀਆਂ ਚੋਰੀ ਦੀਆਂ ਵਾਰਦਾਤਾਂ ਹੋਈਆਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋਈਆਂ, ਹੋਰ ਲੋਕਾਂ ਦੇ ਆਪਸੀ ਝਗੜੇ ਹੋਏ। ਅਸੀਂ ਇੱਥੇ ਕਈ ਦਰਖਾਸਤਾਂ ਜਿਹੜੀਆਂ ਦਿੱਤੀਆਂ, ਪਰ ਨਕੋਦਰ ਦੀ ਪੁਲਿਸ ਨੇ ਉਹਦੇ ਵੱਲ ਬਿਲਕੁਲ ਵੀ ਕੋਈ ਧਿਆਨ ਨਹੀਂ ਦਿੱਤਾ, ਕਿਉਂਕਿ ਸਰਕਾਰ ਇਹ ਚਾਹੁੰਦੀ ਆ ਕਿ ਲੋਕ ਆਪੋ ਵਿੱਚ ਹੀ ਜਿਹੜੇ ਲੜ ਕੇ ਆ ਉਹ ਮਰ ਜਾਣ। ਇਸ ਕਰਕੇ ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਐਲਾਨ ਕਰਦੇ ਆ ਕਿ ਪੰਜਾਬ ਦੇ ਜਿਹੜੇ ਬੇਜ਼ਮੀਨੇ ਮਜ਼ਦੂਰ ਆ, ਉਹ ਅੱਜ ਇਹ ਧਰਨਾ ਲਾ ਕੇ ਅਸੀਂ ਇੱਥੋਂ ਐਲਾਨ ਕਰਨਾ ਚਾਹੁੰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਸਰਕਾਰ ਦੇ ਨਾਲ ਸੰਘਰਸ਼ ਦੇ ਮੈਦਾਨ ਵਿੱਚ ਦੋ ਹੱਥ ਕਰਾਂਗੇ ਤੇ ਪੰਜਾਬ ਦੇ ਦਲਿਤ ਜਿਨ੍ਹਾਂ ਦੀਆਂ ਵੋਟਾਂ ਲੈ ਕੇ ਇਹ ਸਰਕਾਰ ਰਾਜਗੱਦੀ ਦੇ ਉੱਤੇ ਬੈਠੀ ਆ, ਉਹ ਲੋਕ ਇਹਨੂੰ ਪੰਜੀ ਦਾ ਭੌਣ ਦਿਖਾਉਣਗੇ।